ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵਰਨਾਲਾ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਜਦੋਂ ਫਿਰੋਜ਼ਪੁਰ ਵੱਲ ਨੂੰ ਜਾਂਦੇ ਆ ਦੋਸਤੋ ਤਾਂ ਮੇਹਰ ਸਿੰਘ ਵਾਲਾ ਪਿੰਡ ਉਸ ਸੜਕ ਦੇ ਉੱਤੇ ਆਉਂਦਾ ਹੈ ਤੇ ਉੱਥੋਂ ਸੜਕ ਪਾਟਦੀ ਹੈ ਵਰਨਾਲੇ ਪਿੰਡ ਨੂੰ। ਵਕੀਲਾਂ ਵਾਲਾ ਵੀ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਇੱਥੇ ਜਿਹੜੇ ਪਸ਼ੂ ਆਉਂਦੇ ਆ ਜ਼ਿਆਦਾਤਰ, ਜਿਹੜੀਆਂ ਗੱਲਾਂ ਬਾਤਾਂ ਬਾਈ ਹੋਰਾਂ ਨਾਲ ਪਹਿਲੀ ਵਾਰ ਹੋਈਆਂ ਤਾਂ ਇਹ ਪਤਾ ਲੱਗਾ ਵੀ ਜ਼ਿਆਦਾ ਪਸ਼ੂ ਇੱਥੋਂ ਵਿਕਰੀ ਵਾਲਾ ਅੱਗੇ ਵਪਾਰੀ ਵੀਰ ਖਰੀਦ ਕੇ ਲੈ ਜਾਂਦੇ ਆ ਤੇ ਮੋਸਟਲੀ ਪਸ਼ੂ ਖਰੀਦਿਆ ਘਰਾਂ ਦੇ ਵਿੱਚੋਂ ਹੁੰਦਾ, ਮਤਲਬ ਆਮ ਫਾਰਮਰ ਤੋਂ ਖਰੀਦਦੇ ਆ। ਉਹਦੇ ਕਰਕੇ ਪਸ਼ੂ ਜਿਹੜਾ ਕੱਚਾ ਪਸ਼ੂ ਸ਼ੁਰੂ ਹੁੰਦਾ ਤੇ ਉਹਦੀ ਕੀਮਤ ਉਸ ਹਿਸਾਬ ਤੇ ਹੋ ਜਾਂਦੀ। ਫਿਰ ਜਿਵੇਂ ਜਿਵੇਂ ਕੋਈ ਵੇਚਣ ਵਾਲਾ ਵੀਰ ਅੱਗੇ ਖਰੀਦਦਾ ਜਾਂਦਾ, ਉਹਨੂੰ ਦੋ ਰੁਪਏ ਜਿਹੜਾ ਉਹਦੇ ਚੋਂ ਨਫਾ ਬਣਦਾ ਜਾਂਦਾ। ਤਿੰਨ ਨਾਗ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਮੱਝ ਗੱਭਣ ਤੇ ਦੋ ਗਾਵਾਂ ਗੱਭਣ ਦਿਖਾਉਣੀਆਂ। ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ ਤੇ ਫਿਰ ਇਹ ਪਸ਼ੂ ਜਿਹੜੇ ਉਹ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸਿਓ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਯੁਵਰਾਜ ਸਿੰਘ ਜੀ।
ਯੁਵਰਾਜ ਬਾਈ, ਅੱਜ ਆਪਾਂ ਤਿੰਨ ਨਗ ਦਿਖਾ ਰਹੇ ਹਾਂ, ਇੱਕ ਮੱਝ ਆ, ਦੋ ਗਾਵਾਂ।
ਹਾਂਜੀ ਹਾਂਜੀ।
ਰੂਟੀਨ ਚ ਪਸ਼ੂ ਇੱਥੇ ਹੁੰਦੇ ਆਪਣੇ ਜ਼ਿਆਦਾ, ਮਤਲਬ ਘਰਾਂ ਦੇ ਵਿੱਚੋਂ ਹੀ ਮਾਲ ਖਰੀਦਦੇ ਹੋ?
ਹਾਂਜੀ ਹਾਂਜੀ, ਰੋਜ਼। ਘਰਾਂ ਚੋਂ ਹੀ, ਘਰਾਂ ਚੋਂ ਹੀ।
ਠੀਕ ਹੈ। ਜਿਹੜੀ ਅੱਜ ਇਹ ਮੱਝ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਹੈ ਬਾਈ, ਕਿੰਨਵਾਂ ਸੂਆ ਸੂ,
ਇਹ ਤੀਸਰਾ ਸੂਆ ਸੂਣੀ ਬਈ।
ਕਿੰਨਾ ਕੁ ਚਿਰ ਲਊ ਸੂਣ ਚ,
ਦਿਨ ਪੰਜ ਛੇ ਲੈ ਜੂਗੀ ਇਹ।
ਕੀ ਰੇਟ ਰਹਿਣਾ ਬਾਈ ਇਹਦਾ?
ਰੇਟ ਆਪਾਂ ਬਈ ਇੱਕ ਦਸ ਦੀ ਮੈਂ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ।
ਹਾਂਜੀ।
ਖੋਲੀ ਵੀਰੇ। ਸੋ ਦੋਸਤੋ ਤੋਰ ਕੇ ਬਾਈ ਦਿਖਾਊਗਾ ਆਪਾਂ ਨੂੰ। ਇੱਕ ਲੱਖ ਤੇ ਦਸ ਹਜ਼ਾਰ ਇਹਦੀ ਡਿਮਾਂਡ ਹੈ, ਦਿਨ ਹਜੇ ਪੰਜ ਛੇ ਇਹ ਲਊਗੀ। ਢਾਂਚੇ ਵੱਡੇ ਦੀ ਮੱਝ ਹੈ, ਸਿੰਗ ਦਾ ਡਿਜ਼ਾਈਨ ਤੁਹਾਡੇ ਸਾਹਮਣੇ ਹੀ ਹੈ।
ਦੁੱਧ ਪੰਦਰਾਂ ਸੋਲਾਂ ਕਿਲੋ ਮੱਝ ਦਿੰਦੀ।
ਠੀਕ ਹੈ। ਸੋ ਚੰਗਾ ਦੁੱਧ ਬਾਈ ਕਹਿੰਦਾ ਦੇ ਦੂਗੀ, ਕਿਉਂਕਿ ਪਾਸੇ ਬੱਧੀ ਵੀ ਹੈ ਤੇ ਖੁਰਨੀ ਦੇ ਉੱਤੇ ਪੱਠੇ ਖਾਣ ਨੂੰ ਪਸ਼ੂ ਆਉਂਦਾ। ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਸੋ ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਸੋ ਦੁੱਧ ਇਹਨੇ ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਬੰਦ ਬਾਈ ਲੈ ਕੇ ਉੱਥੇ ਬੰਦ, ਤੁਹਾਨੂੰ ਨੇੜੇ ਤੋਂ ਵੀ ਇਹ ਮੈਂ ਦਿਖਾ ਦੂੰਗਾ। ਇੱਕ ਲੱਖ ਤੇ ਦਸ ਹਜ਼ਾਰ ਬਾਈ ਨੇ ਇਹਦੀ ਡਿਮਾਂਡ ਜਿਹੜੀ ਉਹ ਕੀਤੀ ਹੈ। ਇੱਥੋਂ ਤੁਸੀਂ ਇਹਦਾ ਹਵਾਨਾ ਮੱਝ ਦਾ ਹੁਣ ਦੇਖ ਸਕਦੇ ਹੋ। ਸੋ ਚੰਗਾ ਵਜਨ ਦੋਸਤੋ, ਚੰਗੀ ਲੰਬਾਈ ਦੇ ਵਿੱਚ ਹੈ। ਇਹ ਤੋਂ ਅੱਗੇ ਇੱਕ ਵੈੜ, ਬਹੁਤ ਸੋਹਣੀ ਵੈੜ ਹੈ ਇਹ, ਪੂਰੇ ਉੱਚੇ ਲੰਬੇ ਕੱਦ ਕਾਠ ਦੀ ਹੈ, ਤਿਆਰ ਵੀ ਸੋਹਣੀ ਹੁੰਦੀ ਆਉਂਦੀ ਹੈ। ਬਾਈ ਕਿੰਨਵਾਂ ਸੂਆ ਯੁਵਰਾਜ?
ਇਹ ਪਹਿਲਾ ਸੂਆ ਹੀ ਆ ਬਈ।
ਪਹਿਲਾ ਸੂਆ।
ਹਾਂਜੀ।
ਦਿਨ ਕਿੰਨੇ ਕੁ ਲਊਗੀ ਅੰਦਾਜ਼ਾ?
ਦਿਨ ਬਈ ਇਹਦੇ ਬਾਰਾਂ ਪਏ ਜੀ।
ਬਾਰਾਂ ਦਿਨ ਹਜੇ ਪਏ ਆ।
ਹਾਂਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਇਹ ਬਈ ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਬਾਨਵੇਂ ਹਜ਼ਾਰ।
ਹਾਂਜੀ, ਅੱਜ ਕੱਚੀ ਦੇ ਹਿਸਾਬ ਨਾਲ।
ਠੀਕ ਹੈ। ਸੋ ਦੋਸਤੋ ਬਾਰਾਂ ਦਿਨ ਲੈਂਦੀ ਆ ਸੂਣ ਦੇ ਵਿੱਚ, ਅੰਦਾਜ਼ਾ ਹੋ ਸਕਦਾ ਵੱਧ ਵੀ ਲੈ ਜੇ। ਵੈੜ ਫੁੱਲ ਕੱਦ ਕਾਠ ਵਾਲੀ ਹੈ। ਜਿਵੇਂ ਮੈਂ ਪਹਿਲਾਂ ਗੱਲ ਐਡ ਕੀਤੀ ਸੀ ਵੀ ਜਿਹੜੇ ਵੀਰ ਕੁਛ ਵਪਾਰ ਵਾਲੇ ਵੀ ਪਸ਼ੂ ਲੈ ਜਾਂਦੇ, ਜਿਵੇਂ ਹੁਣ ਇਹੀ ਵੈੜ ਹੈ, ਜਦੋਂ ਨੇੜ ਆਊਗੀ ਤੇ ਉਦੋਂ ਹਵਾਨੇ ਦਾ ਰੁੱਖ ਕੁਛ ਹੋਰ ਹੋਊਗਾ। ਅੱਜ ਵੀ ਹਾਲਾਂਕਿ ਹਵਾਨੇ ਦਾ ਵਿਖਾਵਾ ਜਿਹੜਾ ਉਹ ਸੋਹਣਾ ਦਿਸਦਾ ਵੀ ਇਹ ਕੱਟ ਵਾਲਾ ਹਵਾਨਾ ਬਣਾਊਗੀ, ਹਵਾਨਾ ਬਣਾਊਗੀ ਵੀ ਚੰਗਾ। ਸੋ ਬਾਨਵੇਂ ਹਜ਼ਾਰ ਡਿਮਾਂਡ ਹੈ, ਹਾਈਟ ਲੈਂਥ ਫੁੱਲ ਹੈ, ਥਣ ਹੱਥੀਂ ਚੁਆਈ ਵਾਲਾ, ਪਹਿਲਣ ਵੈੜ, ਬਰੀਡ ਵਾਈਜ਼ ਵੀ ਜੇ ਦੇਖੀਏ ਤਾਂ ਐਚ ਐਫ ਜਿਹੜੀ ਉਹ ਚੰਗੀ ਦਿਸਦੀ ਹੈ।
ਸੋ ਹਵਾਨਾ ਦੱਸੋ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ, ਪੱਧਰ ਬਿਲਕੁਲ ਇੱਕੋ ਜਿਹਾ ਹਵਾਨਾ ਹੈ ਤੇ ਹੈ ਹਵਾਨੇ ਦਾ ਰੁੱਖ ਜਿਹੜਾ ਉਹ ਬਹੁਤ ਸੋਹਣਾ। ਸੋ ਦਿਨ ਹਜੇ ਲਊਗੀ, ਫੁੱਲ ਹਾਈਟ ਲੈਂਥ ਵਾਲੀ ਵੱਛੀ, ਬਾਨਵੇਂ ਡਿਮਾਂਡ ਹੈ ਪਰ ਇਹਦੇ ਚੋਂ ਮਾਨਤਾਨ ਹੋਊਗਾ। ਸੋ ਜਿਹਨੂੰ ਪਸੰਦ ਆਵੇ ਦੱਸੋ, ਫੇਸ ਦੀ ਬਿਊਟੀ ਵੀ ਇਹਦੀ ਬਹੁਤ ਸੋਹਣੀ ਹੈ, ਤੁਸੀਂ ਇਹਦਾ ਚਿਹਰੇ ਦੀ ਬਣਾਵਟ ਦੇਖ ਸਕਦੇ ਹੋ, ਇਦਾਂ ਦਾ ਰੁੱਖ ਹੈ। ਬਾਕੀ ਜਿਹੜੀਆਂ ਪਹਿਲਣ ਗਾਵਾਂ ਹੁੰਦੀਆਂ ਜਾਂ ਪਹਿਲਣ ਝੋਟੀਆਂ ਹੁੰਦੀਆਂ, ਦੂਜੇ ਸੂਏ 'ਚ ਆਪਦੀ ਕੀਮਤ ਵਧਾ ਜਾਂਦੀਆਂ ਜੇ ਤੁਸੀਂ ਚੰਗੀ ਕੇਅਰ ਕਰਦੇ ਰਹਿੰਦੇ ਹੋ। ਇੱਕ ਸੂਆ ਫ੍ਰੀ ਪਸ਼ੂ ਪਿਆ ਦਿੰਦਾ। ਇੱਕ ਕ੍ਰਾਸ ਬਰੀਡ ਦੇ ਵਿੱਚ ਤੁਹਾਨੂੰ ਗਾਂ ਦਿਖਾਉਣੇ ਆ। ਯੁਵਰਾਜ ਭਾਈ, ਇਹ ਸੂਆ ਕਿੰਨਵਾਂ ਹੋਊਗਾ, ਕਿੰਨਾ ਚਿਰ ਲਊਗੀ ਸੂਣ 'ਚ?
ਇਹ ਤੀਜਾ ਸੂਆ ਬਈ। ਇਹ ਬਈ ਲੈ ਜੂਗੀ ਅੱਠ ਦਿਨ ਲੈ ਜੇ, ਦਸ ਲੈ ਜੇ ਇੱਥੇ।
ਅੱਠ ਦਸ ਦਿਨ ਹਜੇ ਲੈ ਸਕਦੀ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਛਿਹੱਤਰ ਹਜ਼ਾਰ ਰੁਪਇਆ ਲੈਣਾ।
ਠੀਕ ਹੈ, ਖੋਲੀ ਬਾਈ ਇਹਨੂੰ। ਸੋ ਦੋਸਤੋ ਛਿਹੱਤਰ,
ਇਹ ਦੁੱਧ ਪੱਚੀ ਛੱਬੀ ਕਿਲੋ ਘਰੇ ਚੋਇਆ ਉਹਨਾਂ ਨੇ, ਜਿੰਨਾ ਤੋਂ ਆਪਾਂ ਲਈ ਆ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ ਦੁੱਧ ਬਹੁਤ ਚੰਗਾ ਇਹਨੇ ਦਿੱਤਾ ਹੈ ਤੇ ਇਹਦਾ ਰੇਟ ਛਿਹੱਤਰ ਹਜ਼ਾਰ ਹੈ। ਕ੍ਰਾਸ ਬਰੀਡ ਗਾਂ, ਗਰਮੀ ਦੀ ਰੁੱਤ ਵਾਲੀ, ਲੰਬਾਈ ਬਹੁਤ ਸੋਹਣੀ, ਪੂਰੀ ਲੰਬੀ ਇਹ ਵੈੜ, ਹਵਾਨਾ ਅੱਗੋਂ ਵੀ ਚੰਗਾ, ਬਾਕੀ ਪਿਛਾਂਹ ਨੂੰ ਵੀ ਹੁਣ ਸੋਹਣਾ ਦਿਖਾਉਂਦੀ ਹੈ। ਜੇ ਲਊਗੀ ਅੱਠ ਦਸ ਦਿਨ ਦੱਸੋ ਇਹ ਵੀ ਸੂਣ ਦੇ ਵਿੱਚ, ਵੈਸੇ ਹਵਾਨਾ ਹੁਣ ਵੀ ਸੋਹਣਾ ਬਣਾਈ ਬੈਠੀ ਹੈ। ਛਿਹੱਤਰ ਹਜ਼ਾਰ ਰੇਟ ਹੈ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਤੀਜਾ ਸੂਆ ਗਾਂ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ, ਹਵਾਨਾ ਅੱਗੇ ਨੂੰ ਵੀ ਚੰਗਾ ਦੱਸੋ ਤੇ ਪਿਛਾਂਹ ਦੀ ਵੀ ਹਵਾਨਾ ਸੋਹਣਾ ਦਿਖਾਉਂਦੀ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਤਿੰਨ ਵਿਕਾਊ ਸੀ। ਪਹਿਲੀ ਵੀਡੀਓ ਇਹਨਾਂ ਵੀਰਾਂ ਕੋਲੋਂ, ਆਸ ਹੈ ਵੀ ਤੁਹਾਨੂੰ ਇਹ ਪਸ਼ੂ ਜਚਣਗੇ ਰੇਟ ਦੇ ਹਿਸਾਬ ਤੇ ਵੀ। ਬਾਕੀ ਤਸੱਲੀ ਆ ਕੇ ਕਰ ਲਓ ਜੇ, ਤੇ ਜੇ ਵਧੀਆ ਰਿਸਪੌਂਸ ਆਉਂਦਾ ਰਿਹਾ ਤਾਂ ਤੁਹਾਨੂੰ ਇਹਨਾਂ ਵੀਰਾਂ ਕੋਲੋਂ ਵੀਡੀਓ ਦਿਖਾਇਆ ਕਰਾਂਗੇ। ਪਸ਼ੂ ਬਾਈ ਕਹਿੰਦਾ ਵੀ ਰੂਟੀਨ ਚ ਆਉਂਦੇ ਆ ਤੇ ਆਉਂਦੇ ਵੀ ਘਰੇਲੂ ਫਾਰਮਰ ਵੀਰਾਂ ਤੋਂ ਸਿੱਧੇ ਆ, ਜਿਹਦੇ ਕਰਕੇ ਰੇਟ ਇਹਨਾਂ ਦੇ ਉਸ ਹਿਸਾਬ ਤੇ ਹੋ ਜਾਂਦੇ ਆ। ਸੋ ਤਿੰਨ ਨਗ ਸੀ, ਤੁਸੀਂ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ ਆ, ਇਹਨਾਂ ਤੇ ਕਾਲ ਕਰਨੀ ਹੈ। ਜਿਹੜੀ ਇਹ ਵੈੜ ਦੋਸਤੋ ਪਹਿਲਾ ਸੂਆ ਸੂਣ ਦੀ ਬਾਨਵੇਂ ਡਿਮਾਂਡ ਕੀਤੀ ਹੈ, ਇਹਦਾ ਹਵਾਨਾ ਫੇਰ ਤੁਸੀਂ ਇੱਕ ਵਾਰ ਦੇਖਿਓ। ਸੋ ਦੋਸਤੋ ਥਣ ਹਵਾਨਾ ਫੇਰ ਦੇਖੋ ਵੈੜ ਦਾ, ਬਹੁਤ ਸੋਹਣਾ ਰੁੱਖ ਹੁਣੇ ਹੀ ਦੱਸਦਾ ਵੀ ਇਹ ਚੰਗੀ ਤਿਆਰ ਹੋ ਕੇ ਸੂਊਗੀ। ਥਣ ਹੱਥੀਂ ਚੁਆਈ ਵਾਲੇ ਛੱਡ ਦੇ ਫਿਰ। ਸੋ ਇਹ ਤੋਂ ਬਿਨਾਂ ਜਿਹੜੀ ਇੱਧਰ ਦੱਸੋ ਗਾਂ ਦਿਖਾਈ ਹੈ, ਇਹਦਾ ਵੀ ਹਵਾਨਾ ਤੁਸੀਂ ਅਗਲੇ ਪਾਸੋਂ ਵੀ ਦੇਖ ਸਕਦੇ ਹੋ। ਬਾਕੀ ਥਣ ਕ੍ਰਾਸ ਬਰੀਡ ਹੈ ਤਾਂ ਹੱਥੀਂ ਚੁਆਈ ਵਾਲਾ ਬਹੁਤ ਵਧੀਆ ਨਿਕਲੂਗਾ, ਇਹ ਇਹਦਾ ਢਾਂਚਾ ਹੈ। ਸੋ ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।